ਤੁਹਾਡਾ ਨਾਂ ਕੀ ਬ੍ਰਦਰ?
ਰਾਜਨ।
ਰਾਜਨ।
ਹਾਂਜੀ।
ਇਹਦਾ ਨਾਂ ਰਾਜਨ।
ਰਾਜਨ ਬ్రో, ਇੱਕ ਨਾਮ ਕੀ ਆ? ਸ਼ਬਦ ਵਾ, ਹਨਾ?
ਹਾਂਜੀ।
ਸ਼ਬਦ ਵਾ।
ਸ਼ਬਦ ਵਾ ਨਾ। ਰਾਜਨ ਵੀ ਸ਼ਬਦ ਵਾ। ਆਹ ਤੇਰੇ ਹੱਥ 'ਚ ਕੀ ਆ?
ਫੋਨ।
ਫੋਨ ਵੀ ਇੱਕ ਸ਼ਬਦ ਵਾ, ਹਨਾ? ਆਪਾਂ ਭਾਜੀ ਕੀ ਸੋਚਣ ਡੇ, ਕੀ ਤੁਸੀਂ ਸੋਚਣ ਡੇ ਆ? ਕੋਈ ਗੱਲ ਦੱਸੋ ਕੋਈ।
ਗੱਲ ਭਾਈ ਕੀ ਦੱਸੀ ਹੁਣ।
ਹੁਣ ਭਾਜੀ ਨੇ ਕਿਹਾ ਗੱਲ ਕੀ ਦੱਸੀਏ, ਇਹ ਵੀ ਭਾਜੀ ਨੇ ਸ਼ਬਦ ਹੀ ਕਹੇ ਆ, ਹਨਾ?
ਹਾਂਜੀ।
ਆਪਣੇ ਸਾਰਿਆਂ ਦੇ ਅੰਦਰੋਂ ਸ਼ਬਦ ਹੀ ਆਉਣ ਡੇ ਆ। ਕੋਈ ਵੀ ਆਲੇ ਦੁਆਲੇ ਜਿੱਥੇ ਵੀ ਆ, ਸਾਰਾ ਕੁਝ ਸ਼ਬਦ ਨਾ ਹੋਣ ਡਿਆ।
ਹੂੰ।
ਤੁਹਾਡੇ ਮਨ 'ਚ ਜਿਹੜੇ ਵਿਚਾਰ ਚੱਲਣ ਡੇ, ਇਹ ਵੀ ਸ਼ਬਦ ਵਾ, ਹਨਾ? ਭਾਵੇਂ ਬੰਦਾ ਨਹੀਂ ਸੋਚਦਾ ਭਾਸ਼ਾ ਦੇ ਵਿੱਚ, ਮੰਨਦਾ ਵਾਂ ਬੰਦਾ, ਪਰ ਉਹ ਜਿਹੜੀ ਭਾਸ਼ਾ ਵਾ ਨਾ, ਜਿਹੜੀ ਮਨ 'ਚ ਚੱਲਣ ਡਈ, ਉਹਨੂੰ ਵੀ ਮੈਂ ਸ਼ਬਦ ਹੀ ਕਹਿੰਦਾ ਵਾ। ਤੇ ਸ਼ਬਦ ਹਰ ਥਾਂ 'ਤੇ ਆ, ਘਾਹ 'ਚ ਵੀ ਆ, ਗਰਾਊਂਡ 'ਚ ਵੀ ਆ, ਸਮੇਂ 'ਚ ਵੀ ਆ, ਧੁੱਪ 'ਚ ਵੀ ਆ, ਹਨਾ? ਆਪਣੇ ਵਾਲਾਂ 'ਚ ਵੀ ਆ, ਸਾਰੀ ਆਪਣੀ ਦਿਲ ਦੀ ਧੜਕਣ 'ਚ ਆਪਣਾ ਹੋਣਾ ਸ਼ਬਦ ਵਾ, ਹਨਾ?
ਹਾਂਜੀ ਭਾਜੀ, ਹਾਂਜੀ। ਹਾਂਜੀ ਹਾਂਜੀ।
ਸਾਰੇ ਕਿਤੇ ਜਿੰਨੇ ਵੀ ਨਾਮ ਆ, ਸ਼ਬਦ ਵਾ। ਹੁਣ ਜਿੱਦਾਂ ਆਪਾਂ ਵਾਂ, ਆ ਭਾਜੀ ਆ, ਹਨਾ?
ਹਾਂਜੀ ਹਾਂਜੀ।
ਜਿੱਦਾਂ ਹੁਣ ਭਾਜੀ ਦਾ ਪਤਾ ਕੀ ਆ, ਭਾਜੀ ਕਿੱਦਾਂ ਆਏ ਦੁਨੀਆ 'ਤੇ?
ਹਾਂਜੀ।
ਪਹਿਲਾਂ ਭਾਜੀ ਦੇ ਘਰਦਿਆਂ ਨੇ ਸੋਚਿਆ ਵੀ ਇੱਕ ਬੱਚਾ ਪੈਦਾ ਕਰੀਏ, ਹਨਾ?
ਹਾਂਜੀ।
ਤੇ ਫੇਰ ਉਹ ਪਹਿਲਾਂ ਸੋਚ 'ਚ ਹੀ, ਦਿਮਾਗ ਦੇ ਵਿੱਚ ਹੀ ਪਹਿਲਾਂ ਪਹਿਲਾਂ ਇਹ ਸਿਰਫ ਇੱਕ ਵਿਚਾਰ ਹੀ ਇਹਨਾਂ ਦੇ ਪੇਰੈਂਟਸ ਦਾ ਵੀ ਬੱਚਾ ਪੈਦਾ ਕਰੀਏ।
ਵੜ ਗਏ ਕਮਰੇ 'ਚ। ਹਾਂਜੀ। ਹਾਂਜੀ।
ਬਾਅਦੋਂ ਉਹਨਾਂ ਨੇ ਰੋਮਾਂਸ ਕੀਤਾ ਤੇ ਬੱਚਾ ਪੈਦਾ ਹੋ ਗਿਆ, ਹਨਾ?
ਹਾਂਜੀ। ਹਾਂਜੀ।
ਇਹਨੂੰ ਇਹ ਇੱਕ ਵਿਚਾਰ ਨੂੰ ਫਾਰਮ ਮਿਲ ਗਈ, ਮੈਨੀਫੈਸਟ ਹੋ ਗਿਆ 3D world ਦੇ ਵਿੱਚ।
ਹਾਂਜੀ। ਫੋਰਮ ਮਿਲ ਗਈ। ਹਾਂਜੀ। ਹਾਂਜੀ।
ਜਿੱਦਾਂ ਆਹ ਮਾਈਕ ਆ, ਪਹਿਲਾਂ ਮਾਈਕ ਇੱਕ ਬੰਦੇ ਦੇ ਸੋਚ 'ਚ ਹੀ, ਉਹਨੇ ਸੋਚਿਆ ਵੀ ਇੱਦਾਂ ਮਾਈਕ ਬਣ ਸਕਦਾ ਵਾ।
ਹਾਂਜੀ।
ਉਹਨੇ ਬਾਅਦ 'ਚੋਂ ਸ਼ਬਦ ਆਏ ਉਹਨੂੰ ਸ਼ਬਦ ਨੇ ਦੱਸਿਆ ਇੱਦਾਂ ਇੱਦਾਂ ਕਰ, ਤੇ ਉਹਨੇ ਮਾਈਕ ਬਣਾ ਤਾ, ਹਨਾ?
ਹਾਂਜੀ।
ਤੇ ਸ਼ਬਦ ਆਪਾਂ ਨੂੰ ਹਰ ਥਾਂ 'ਤੇ ਦਿਖਦਾ ਵਾ, ਦਿਖਦਾ ਕਿ ਨਹੀਂ ਦਿਖਦਾ?
ਦੇਖਦਾ।
ਹਨਾ? ਸ਼ਬਦ ਹਰ ਥਾਂ 'ਤੇ ਨਾ ਕਾਮਨ।
ਦੇਖਦਾ ਦੇਖਦਾ।
ਹੁਣ ਆਹ ਸ਼ਿਵ ਕੁਮਾਰ ਨੇ ਵੀ ਸ਼ਬਦ ਹੀ ਲਿਖੇ ਆ, ਇਹ ਵੀ ਸ਼ਬਦ ਹੀ, ਆਪਾਂ ਸਾਰੇ ਸ਼ਬਦ ਵਾਂ।
ਹਾਂਜੀ।
ਤੇ ਜਿਹੜੀ ਚੀਜ਼ ਹਰ ਥਾਂ 'ਤੇ ਆ, ਇੱਕ ਓਂਕਾਰ ਵਾ ਇਹ ਸ਼ਬਦ।
ਹਾਂਜੀ।
ਅੱਲਾ ਵੀ ਆ, ਰਾਮ ਵੀ ਆ, ਵਾਹਿਗੁਰੂ ਵੀ ਆ। ਸ਼ਬਦ ਸਾਰਾ ਕੁੱਖ ਵਾ, ਹਨਾ? ਜੋ ਵੀ ਕੁੱਖ ਹੈਗਾ ਵਾ, ਉਹ ਸਭ ਕੁਛ ਸ਼ਬਦ ਹੀ ਸ਼ਬਦ ਵਾ।
ਸ਼ਬਦ ਆ।
ਕੋਈ ਭਾਜੀ ਤੁਹਾਡਾ ਸਵਾਲ ਹੋਵੇ, ਤੁਸੀਂ ਪੁੱਛ ਸਕਦੇ ਆ।
ਓਸ਼ੋ ਬਾਰੇ ਤੁਹਾਡਾ ਕੀ ਵਿਚਾਰ ਆ?
ਓਸ਼ੋ ਵੀ ਭਾਜੀ ਸ਼ਬਦ ਦੇ ਹੀ ਰੂਪ ਆ, ਉਹ ਓਸ਼ੋ ਵੀ ਸ਼ਬਦ ਵਾ। ਤੁਸੀਂ ਕੀ ਪੁੱਛਣਾ ਚਾਹੁੰਦੇ ਓਸ਼ੋ ਬਾਰੇ?
ਚੀਮੇ ਬਾਈ ਨੇ ਨੀ ਕਿਹਾ ਓਸ਼ੋ ਦੀਆਂ ਗੱਲਾਂ ਨੂੰ ਮੈਂ ਮੰਨਾਂ ਨਾ ਕਿ ਨਾ ਮੰਨਾਂ, ਉਹਨੇ ਕਿਉਂ ਕਿਹਾ?
ਤੁਸੀਂ ਓਸ਼ੋ ਨੂੰ ਭਾਜੀ ਸੁਣਿਆ ਵਾ?
ਹਾਂਜੀ, ਮੈਂ ਬਹੁਤ ਸੁਣਦਾ ਉਹਨੂੰ।
ਤੇ ਅੱਛਾ, ਤੁਸੀਂ ਦੱਸੋ ਕੀ ਕਹਿੰਦਾ ਓਸ਼ੋ?
ਓਸ਼ੋ ਆਂਦਾ ਆਪਣੀ ਜ਼ਿੰਦਗੀ ਦੇ ਵਿੱਚ ਮਸਤ ਰਹੋ, ਕਿਸੇ ਦੇ ਨਾਲ ਕੋਈ ਮਤਲਬ ਨਹੀਂ ਆ।
ਹਾਂਜੀ, ਬਿਲਕੁਲ
ਬਾਕੀ ਉਹਨਾਂ ਨੂੰ ਤੁਸੀਂ ਦੱਸ ਦਿਓ ਓਸ਼ੋ ਬਾਰੇ।
ਭਾਜੀ। ਓਸ਼ੋ ਜਿਹੜਾ ਬੰਦਾ ਵਾ ਨਾ, ਓਸ਼ੋ ਇੱਕ ਗੱਲ ਨਹੀਂ ਕਹਿੰਦਾ, ਓਸ਼ੋ ਬਹੁਤ ਗੱਲਾਂ ਕਹਿੰਦਾ ਵਾ।
ਹਾਂਜੀ।
ਓਸ਼ੋ ਜਿਹੜਾ ਬੰਦਾ ਵਾ ਖਤਰਨਾਕ ਵਾ, ਉਹ ਪਾਗਲ ਕਰ ਦਿੰਦਾ ਬੰਦੇ ਨੂੰ, ਹਨਾ?
ਹਾਂਜੀ।
ਤੇ ਇਸ ਕਰਕੇ ਮੈਂ ਤਾਂ ਕਹਿੰਦਾ ਵਾ, ਪਰ ਇੱਕ ਚੀਜ਼ ਵਾ ਜਿਹੜੀ ਓਸ਼ੋ
ਪਾਣੀ ਦਿਓ, ਪਾਣੀ। ਪਾਣੀ ਦੇ ਦਿਓ, ਪਾਣੀ ਬੰਦੇ ਨੂੰ ਪਿਆਉਣਾ।
ਕੋਈ ਨਹੀਂ, ਪਾਣੀ ਆਪਾਂ ਪੀ ਲੈਂਦੇ ਹਾਂ, ਹਨਾ? ਆ ਵੇਖੋ,
ਉਹਨਾਂ ਕੋਲ ਲੈ ਲੈਨੇ ਉਹ।
ਤੇ ਕੀ ਕਹਿਣ ਡਈ, ਓਸ਼ੋ ਜਿਹੜਾ ਬੰਦਾ ਵਾ ਨਾ ਬ్రో, ਓਸ਼ੋ ਬਹੁਤ ਗੱਲਾਂ ਕਹਿੰਦਾ, ਇੱਕ ਗੱਲ ਨਹੀਂ ਕਹਿੰਦਾ।
ਹਾਂਜੀ।
ਇਸ ਕਰਕੇ ਓਸ਼ੋ ਨੂੰ ਕੱਟਣਾ ਹੋਵੇ, ਜੇ ਬੰਦਾ ਓਸ਼ੋ ਦੇ ਫਸਿਆ ਹੋਵੇ, ਓਸ਼ੋ ਦੇ ਜਾਲ ਦੇ ਵਿੱਚ, ਤੇ ਸ਼ਬਦ ਹੀ ਜਿਹੜਾ ਵਾ ਬਚਾ ਸਕਦਾ ਵਾ। ਕਿਉਂਕਿ ਜਦੋਂ ਬੰਦਾ ਕਹਿੰਦਾ ਓਸ਼ੋ ਵੀ ਸ਼ਬਦ ਵਾ, ਤੇ ਫਿਰ ਓਸ਼ੋ ਵੀ ਸ਼ਬਦ ਹੋ ਜਾਂਦਾ, ਸਾਰਾ ਕੁਝ ਸ਼ਬਦ ਹੋ ਜਾਂਦਾ।
ਹਾਂਜੀ।
ਓਸ਼ੋ ਦੀਆਂ ਜਿੰਨੀਆਂ ਗੱਲਾਂ ਵਾ ਵੀ ਸ਼ਬਦ ਤੋਂ ਪਾਰ ਵੀ ਕੁੱਖ ਹੈਗਾ ਵਾ। ਓਸ਼ੋ ਕਹਿੰਦਾ ਵਾ ਵੀ ਸ਼ਬਦ ਤੋਂ ਪਾਰ ਹੀ ਅਸਲੀ ਰੱਬ ਵਾ, ਅਸਲੀ ਉੱਥੇ ਜਾ ਕੇ ਬੰਦਾ ਐਨਲਾਈਟਡ ਹੁੰਦਾ ਵਾ।
ਹੂੰ।
ਪਰ ਕੀ ਭਾਜੀ ਤੁਹਾਨੂੰ ਲੱਗਦਾ ਵੀ ਸ਼ਬਦ ਤੋਂ ਪਾਰ ਕੁੱਖ ਹੋ ਸਕਦਾ?
ਨਹੀਂ।
ਨਹੀਂ ਭਾਜੀ, ਸ਼ਬਦ ਨਾਲ ਹੀ ਸਭ ਕੁਛ ਆ।
ਕਿਉਂਕਿ ਸ਼ਬਦ ਸਾਰਾ ਕੁੱਖ ਵਾ, ਪਾਰ ਵੀ ਆ ਨਾ, ਜਿਹੜਾ ਪਾਰ ਓਸ਼ੋ ਬਣਾਉਣ ਡਿਆ ਵਾ ਵੀ ਸ਼ਬਦ ਤੋਂ ਪਾਰ ਵਾ ਕੁੱਖ, ਉਹ ਵੀ ਸ਼ਬਦ ਦੇ ਨਾਲ ਬਣਾਉਣ ਡਿਆ ਵਾ, ਤੇ ਕਹਿ ਸਕਦੇ ਆ ਵੀ ਸ਼ਦਾਈ ਬਣਾਉਣ ਡਿਆ ਲੋਕਾਂ ਨੂੰ।
ਠੀਕ ਆ। ਤੇ ਚੀਮੇ ਬਾਈ ਨੇ ਕਿਉਂ ਕਿਹਾ ਵਾ ਵੀ ਮੈਂ ਓਸ਼ੋ ਦੀਆਂ ਗੱਲਾਂ ਨੂੰ ਮੰਨਣਾ ਤੇ ਨਾ ਮੰਨਾਂ?
ਪਰ ਇਸੇ ਕਰਕੇ ਕਿਹਾ ਵਾ ਕਿ ਮੈਨੂੰ ਨਹੀਂ ਪਤਾ ਚੀਮੇ ਬਾਈ ਨੇ ਕਿਉਂ ਕਿਹਾ ਵਾ। ਮੈਨੂੰ ਇਹ ਪਤਾ ਵਾ ਵੀ ਮੈਂ ਓਸ਼ੋ ਨੂੰ ਇਸ ਕਰਕੇ ਕਹਿਣ ਡਿਆ ਵਾਂ ਵੀ ਓਸ਼ੋ ਸ਼ਬਦ ਤੋਂ ਪਾਰ ਦੀ ਗੱਲ ਦੱਸਦਾ ਵਾ, ਪਰ ਸ਼ਬਦ ਦੀ ਗੱਲ ਨਹੀਂ ਦੱਸਦਾ, ਕਿਉਂਕਿ ਆਪਾਂ ਸਾਰੇ ਸ਼ਬਦ ਦੇ ਨਾਲ ਆ। ਸ਼ਬਦ ਹੀ ਆਪਣੇ ਦਿਮਾਗ 'ਚ ਆਉਂਦਾ ਤੇ ਕਹਿੰਦੇ ਆਹ ਕਰਨਾ ਉਹ ਕਰਨਾ, ਕਿਉਂਕਿ ਸ਼ਬਦ ਹੀ ਕਰਤਾ ਪੁਰਖ ਵਾ, ਸ਼ਬਦ ਹੀ ਏਕ ਓੰਕਾਰ ਆ, ਸ਼ਬਦ ਹੀ ਸਤਨਾਮ ਆ। ਸਤਨਾਮ ਨਾਮ ਮਤਲਬ ਜਿੱਦਾਂ ਹੁਣ ਨਾ ਆਹ ਬੈਗ ਆ, ਹਨਾ, ਹੁਣ ਇਹ ਬੈਗ ਸਮੇਂ 'ਚ ਵਾ, ਸਮੇਂ 'ਚ ਆ ਨਾ, ਇਹ ਸਮੇਂ 'ਚ ਵਾ।
ਆਹ ਬੈਗ ਆ, ਆਹ ਮੈਕ ਆ।
ਇਹ ਹੁਣ ਪਾੜਦਾ ਵੀ ਆ, ਕੁਛ ਵੀ ਹੁੰਦਾ, ਪਰ ਇਹਦੇ ਨਾਮ ਨੂੰ ਕੁੱਖ ਹੁੰਦਾ ਵਾ?
ਨਹੀਂ ਨਹੀਂ ਨਹੀਂ, ਰਹਿੰਦਾ ਇਹ ਬੈਗ ਹੀ ਆ।
ਨਾਮ ਉੱਦਾਂ ਦਾ ਉੱਦਾਂ ਹੀ ਬਣਿਆ ਰਹਿੰਦਾ ਵਾ। ਹਾਂ, ਨਾਮ ਨੂੰ ਕੋਈ ਫਰਕ ਨਹੀਂ ਆ, ਨਾਮ ਅਕਾਲ ਆ, ਹਨਾ।
ਰਹਿੰਦਾ ਇਹ ਬੈਗ ਹੀ ਆ।
ਇਸ ਕਰਕੇ ਸਤਨਾਮ ਆ।
ਸ਼੍ਰੀ ਵਾਹਿਗੁਰੂ।
ਗੁਰੂ ਨਾਨਕ ਦੇਵ ਜੀ ਨੇ ਨਾਮ ਦੇ ਵਿੱਚ ਹੀ, ਸ਼ਬਦ ਦੇ ਵਿੱਚ ਹੀ ਨਾ ਪਰਮਾਤਮਾ ਵੇਖ ਲਿਆ। ਇਸੇ ਕਰਕੇ ਉਹਨਾਂ ਨੇ ਨਾਮ ਦੀ ਗੱਲ ਕੀਤੀ ਆ। ਇਸੇ ਕਰਕੇ ਨਾਮ ਨੂੰ ਸੱਤ ਕਿਹਾ ਵਾ ਵੀ ਨਾਮ ਜਿਹੜੀ ਚੀਜ਼ ਵਾ ਇਹ ਸੱਚ ਵਾ, ਬਾਕੀ ਦੇ ਬਦਲਦੀਆਂ ਚੀਜ਼ਾਂ ਬਦਲਾਵ ਦੇ ਵਿੱਚ ਵਾ। ਫੇਰ ਕਹਿੰਦੇ ਆ ਕਰਤਾ ਪੁਰਖ, ਵੀ ਸ਼ਬਦ ਨਾਲ ਹੀ ਸਭ ਕੁਝ ਹੁੰਦਾ ਵਾ। ਹੁਣ ਜਿੱਦਾਂ ਆਪਣੀ ਵੀਡੀਓ ਬਣਦੀ ਆ, ਮੈਂ ਬੋਲਣ ਡਿਆ ਵਾਂ, ਇਹ ਸ਼ਬਦ ਦੇ ਨਾਲ ਹੋਣ ਡਿਆ ਵਾ। ਜੋ ਵੀ ਆ, ਕੋਈ ਵੀ ਕੁਛ ਵੀ ਕਰਨ ਡਿਆ ਵਾ, ਸ਼ਬਦ ਦੇ ਨਾਲ ਹੋਣ ਡਿਆ ਸਭ ਕੁਛ। ਉਹ ਵੀਰ ਵੀਡੀਓ ਬਣਾਉਣ ਡਿਆ, ਉਹਦੇ ਅੰਦਰ ਸ਼ਬਦ ਵਾ, ਆਪਣੇ ਸਾਰਿਆਂ ਦੇ ਅੰਦਰ ਵੀ ਸ਼ਬਦ ਵਾ।
ਹਾਂ, ਉਹਨੇ ਸੋਚਿਆ ਵੀ ਮੈਂ ਵੀਡੀਓ ਬਣਾਵਾਂ।
ਸ਼ਬਦ ਸਿਰਫ ਉਹ ਨਹੀਂ ਆ ਜੋ ਮੈਂ ਬੋਲਣ ਡਿਆ ਵਾਂ, ਸ਼ਬਦ ਆਪਣਾ ਹੋਣਾ ਵਾ, ਆਪਣੀ ਹੋਂਦ ਵਾ।
ਹਾਂ
ਦੱਸੋ ਭਾਜੀ ਕੋਈ ਸਵਾਲ ਹੋਵੇ ਤੇ।
ਹਾਂ। ਸਵਾਲ ਭਾਜੀ, ਮੈਂ ਤੁਹਾਡੀ ਗੱਲ ਸੁਣੀ, ਕਹਿੰਦੇ ਤੁਸੀਂ ਰਾਤ ਦੇ 12 ਵਜੇ ਮੜੀਆਂ 'ਚ ਵੀ ਚੱਲ ਜਾਂਦੇ, ਕੀ ਚੱਕਰ ਆ? ਕਿਉਂ ਜਾਂਦੇ ਤੁਸੀਂ?
ਇਹ ਤੇ ਭਾਜੀ ਗੱਲਾਂ ਜਿਹੜੀਆਂ ਨਾ ਬਹੁਤ ਪੁਰਾਣੀਆਂ ਹੋ ਗਈਆਂ। ਕੋਈ ਇੱਦਾਂ ਦੀ, ਕਿਉਂਕਿ ਮੈਂ ਲੱਭਦਾ ਫਿਰਦਾ ਸੀ ਭੂਤ ਪ੍ਰੇਤ, ਮੈਨੂੰ ਕੋਈ ਭੂਤ ਪ੍ਰੇਤ ਲੱਭਾ ਨਹੀਂ, ਮੈਨੂੰ ਤੇ ਹਰ ਥਾਂ ਤੇ ਸ਼ਬਦ ਹੀ ਲੱਭਾ ਵਾ।
ਭੂਤ ਪ੍ਰੇਤ ਹੁੰਦੇ ਆ ਕਿ ਨਹੀਂ ਕਿ ਨਹੀਂ?
ਨਹੀਂ, ਤੁਸੀਂ ਯਕੀਨ ਕਰਦੇ ਜੇ ਭੂਤ ਪ੍ਰੇਤ ਤੇ?
ਇਹੋ ਜਿਹੀਆਂ ਗੱਲਾਂ ਭਾਜੀ ਪਤਾ ਕੀ ਆ, ਇਹ ਜਿਹੜੀਆਂ ਗੱਲਾਂ ਵਾ ਨਾ,
ਇਹ ਵੀ ਮੇਰੇ ਅੰਦਰ ਸ਼ਬਦ ਆ ਤੇ ਮੈਂ ਕੱਢਤਾ ਬਾਹਰ।
ਸ਼ਬਦ ਦਾ ਸਭ ਕੁਝ ਬਣਦਾ ਵਾ। ਭਾਵੇਂ ਸ਼ਬਦ ਦੇ ਤੂੰ ਭੂਤ ਪ੍ਰੇਤ ਬਣਾ ਲਾ, ਫੇਰ ਤੇ ਹੁੰਦੇ ਆ।
ਹਾਂ।
ਸ਼ਬਦ ਦੇ ਨਾਲ ਤੂੰ ਕੁਛ ਵੀ ਬਣਾ ਸਕਦਾ ਵਾ ਨਾ।
ਨਹੀਂ ਨਹੀਂ, ਤੁਸੀਂ ਜਾਣੇ ਰਹੇ, ਤੁਹਾਨੂੰ ਕੋਈ ਲੱਗਾ ਕੋਈ?
ਭਾਜੀ ਮੈਨੂੰ ਤੇ ਕੋਈ ਭੂਤ ਪ੍ਰੇਤ ਨਹੀਂ ਲੱਭਾ, ਮੈਨੂੰ ਤੇ ਹਰ ਥਾਂ ਤੇ ਸ਼ਬਦ ਹੀ ਲੱਭਾ।
ਓਕੇ।
ਮੈਨੂੰ ਰੱਬ ਵੀ ਨਹੀਂ ਲੱਭਾ ਬ్రో, ਮੈਨੂੰ ਬਸ ਸ਼ਬਦ ਲੱਭਾ ਵਾ, ਕਿਉਂਕਿ ਰੱਬ ਸ਼ਬਦ ਵਾ।
ਇਹਦਾ ਮਤਲਬ
ਹੋਰ ਕੋਈ ਭਾਜੀ ਸਵਾਲ ਹੋਵੇ ਤੁਹਾਡਾ, ਕੋਈ ਸਵਾਲ ਹੋਵੇ?
ਸਵਾਲ ਭਾਜੀ ਸਾਡੇ ਵੀ ਬਹੁਤ ਬਹੁਤ ਧੰਨਵਾਦ ਤੁਹਾਨੂੰ ਸਾਡਾ ਮਿਲਣ ਲਈ। Thank you ਭਾਜੀ।
ਠੀਕ ਆ ਭਾਈ, ਓਕੇ, ਚੜ੍ਹਦੀ ਕਲਾ ਜੀ।